ਮਿੱਤਰੋ, ਸਵਾਗਤ ਆ ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦੇ ਵੀ ਤਹਿ ਦਿਲੋਂ ਸਵਾਗਤ ਆ। ਆਥਣ ਦਾ ਮੌਸਮ ਆ ਤੇ ਮੌਸਮ ਵੀ ਠੰਡਾ ਹੋ ਗਿਆ, ਹਨੇਰੀ ਨੂਰੀ ਆ ਹਟੀ ਤੇ ਬੱਦਲਬਾਈ ਹੋਈ ਹੋਈ ਆ। ਯਾਰਾ ਜੁਰਾ ਓਏ, ਫਾਰਮ ਦੇ ਨਵੇਂ ਮੈਂਬਰ ਆਏ, ਤੈਨੂੰ ਦਿਖਾਈਏ ਪਹਿਲਾਂ ਤਾਂ। ਬਾਬਾ ਆ ਜਾ, ਜਾਨਵਰ ਲਾ ਲਈਏ। ਤੇ ਸੱਜਣੋ, ਦਿਖਾਉਂਦੇ ਆ ਤੁਹਾਨੂੰ ਸਰਪ੍ਰਾਈਜ਼, ਤੇ ਸਰਪ੍ਰਾਈਜ਼ ਦਿੰਦੇ ਆ ਤੁਹਾਨੂੰ ਮਿੱਤਰੋ। ਆ ਲੋ, ਮਾਂ ਧੀ ਆ, ਮਾਂ ਤੇ ਪੁੱਤ ਆ ਹਨਾ, ਧੀ ਤਾਂ ਨਹੀਂ, ਮਾਂ ਪੁੱਤ ਹੀ ਆ। ਘੋੜੀ ਆ ਤੇ ਮਗਰ ਨੁਕਰਾ ਬਸ਼ੇਰਾ ਮਿੱਤਰੋ, ਕੱਲਾਂ ਵਾਲੀ ਚੇਤਕ ਦਾ ਮੇਰੇ ਵੀਰੋ। ਸਾਰਾ ਲਾ ਕੇ ਦਿਖਾਉਂਦੇ ਤੁਹਾਨੂੰ। ਹੋਵੋ ਨੇੜ ਨੂੰ ਲਾਓ, ਨਾਨ ਸਟਾਪ ਹੀ ਵੀਡੀਓ ਚੱਲਣੀ ਆ। ਬਾਬਾ ਕੀ ਹਾਲ ਆ? ਬਾਬਾ ਵੀਡੀਓ 'ਚ ਸੁਨੇਹਾ ਦੇਣਾ ਚਾਹੇਗਾ? ਹੈ ਓਕੇ ਰਿਪੋਰਟ?
ਹਾਂਜੀ, ਹੁਣ ਠੀਕ ਆ, ਓਕੇ ਆ ਜੀ।
ਆਵਾਜ਼ ਨਹੀਂ ਸੁਣਦੀ, ਉਹ ਟਰੈਕਟਰ ਦੀ ਆਵਾਜ਼ ਵਾਲੀ। ਹੁਣ ਦੱਸ।
ਮੈਂ ਕਿਹਾ ਜੀ ਰਿਪੋਰਟ ਓਕੇ ਆ ਜੀ, ਠੀਕ ਠਾਕ ਆ, ਵਧੀਆ ਜੀ। ਘੋੜਾ ਇਹ ਆਪਣੇ ਘੋੜੀ।
ਲੈ ਬਾਬਾ, ਤੈਨੂੰ ਕਰਦਾ ਹੀ ਨੁਕਰਾ ਬਸ਼ੇਰਾ ਲੈਣਾ, ਨੁਕਰਾ ਬਸ਼ੇਰਾ ਲੈਣਾ, ਲੈ ਤਾ ਤੈਨੂੰ ਨੁਕਰਾ ਬਸ਼ੇਰਾ। ਬਾਬੇ ਦੀ ਦਿਲ ਦੀ ਰੀਝ ਸੀ ਵੀ ਨੁਕਰਾ ਬਸ਼ੇਰਾ ਲੈਣਾ। ਹੌਲੀ ਬਾਬਾ, ਉਧਰ ਟੋਆ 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 ਘੁੰਮ ਉਧਰ, ਉਹੀ ਬਲਜੀਤ ਉਧਰ। ਵਾਹ, ਐਂ ਤਾਂ ਬਸ਼ੇਰਾ ਸਿਆਣਾ ਬਾਬਾ।
ਡਾਇਮੰਡ ਦੇ ਬੱਚੇ ਵਰਗੇ।
ਕਿਵੇਂ ਲਿਆਂਦਾ ਆਪਾਂ ਅੱਜ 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 ਨਵਾਂ ਲਿਆਂਦਾ। ਲੈ ਜਾਓ ਸਿੱਧੇ। ਕੀ ਹਾਲ ਹੈ ਜੀ?